ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਦੋ ਤਾਂ ਸੂਈਆਂ ਸਵਾਈਆਂ ਮੱਝਾਂ ਲੈ ਕੇ ਆਏ ਆ ਤੇ ਇੱਕ ਕ੍ਰੋਸ ਅੰਗ ਦੀ ਗਾਂ ਏ, ਸਮਾਂ ਲੈਂਦੀ ਆ ਹਜੇ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਜਿਹੜਾ ਤੁਹਾਨੂੰ ਨਗ ਪਸੰਦ ਆਊਗਾ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਂ ਵੀਰੇ ਮੇਰਾ ਟੀਨਾ ਵਾ, ਪਿੰਡ ਬੁੱਟਰ ਕਲਾਂ ਜੀ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਪਿੰਡ, ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਤਰਵੰਜਾ ਅਠਾਹਠ ਸੱਤ ਸੰਤਾਲੀ ਵੀਰੇ।
ਠੀਕ ਆ ਬਾਈ, ਇੱਕ ਨੰਬਰ ਝੋਟੀ ਤੋਂ ਸ਼ੁਰੂ ਕਰਦੇ। ਸੂਆ ਵੀਰੇ ਕਿੰਨਵਾਂ ਜੀ?
ਵੀਰੇ ਦੂਜਾ ਸੂਆ, ਛੇ ਦੰਦ ਆ ਮੂੰਹ ਤੋਂ।
ਛੇ ਦੰਦ ਰੀਜਨਲ, ਦੂਜਾ ਸੂਆ।
ਰੀਜਨਲ, ਹਾਂ, ਦੂਜਾ ਸੂਆ ਵੀਰੇ।
ਠੀਕ ਹੈ ਜੀ, ਕਿੰਨਾ ਸਮਾਂ ਹੋ ਗਿਆ ਸੂਏ ਨੂੰ ਜੀ?
ਇਹਨੂੰ ਵੀਰੇ ਛੇ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਮਗਰ ਵੀਰੇ ਕੱਟਾ ਹੈ।
ਜੀਰ ਡਨ ਆ ਜੀ,
ਦੇ ਡਨ ਆ ਵੀਰੇ, ਆਪਣੇ ਘਰੇ ਸੂਈਆਂ ਦੋਨੇ ਮਈਆਂ, ਬੌਲੇ ਤੋਂ ਬਾਹਰ ਆ ਵੀਰੇ।
ਬੋਲੇ ਚੋਂ ਬਾਹਰ ਆ ਜੀ। ਕਿੰਨਾ ਦੁੱਧ ਤਿਆਰ ਆ ਜੀ?
ਹੁਣ ਵੀਰੇ ਗਿਆਰਾਂ ਕਿਲੋ ਦੁੱਧ ਹੈ ਥੱਲੇ ਠੰਡੇ, ਚੋ ਕੇ ਦੇ ਦਾਂਗੇ, ਦੋ ਟਾਈਮ ਲਵੇ ਬੰਦਾ ਚੋ ਕੇ ਵੀਰੇ।
ਜੋਕ ਕੇ ਦੇ ਦਾਂਗੇ। ਥਣਾਂ ਦੀ ਡਨ ਆ ਵੀਰੇ,
ਥਣਾਂ ਦੀ ਬਾਈ ਕੋਈ ਹੱਥ ਵੀ ਨਾ ਲਾਵੇ, ਗਾਰੰਟੀ ਆਪਣੀ ਘਰ ਤੱਕ।
ਜ਼ਿੰਮੇਵਾਰੀ।
ਭਰ ਪਿੱਛੇ ਦੀ ਤਿੰਨਾਂ ਪਸ਼ੂਆਂ ਦੀ ਗਾਰੰਟੀ ਹੋਊ, ਜੇਰ ਵੱਲੋਂ, ਭਰ ਪਿੱਛੇ ਵੱਲੋਂ, ਥਣਾਂ ਵੱਲੋਂ ਗਾਰੰਟੀ ਹੋਊ ਬਾਈ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਕਹਿਣ ਦੀ ਗੱਲ ਨਹੀਂ, ਦੂਜਾ ਸੂਆ ਰੀਜਨਲ, ਛੇ ਦੰਦ ਆ ਜੀ, ਰੀਜਨਲ ਦੂਜਾ ਸੂਆ ਜੀ।
ਵੀਰੇ ਕੱਟੀ ਦੀ ਸਿੰਗ ਸੁੰਗ ਵੇਖ, ਕੁਆਲਿਟੀ ਵੇਖ ਕੱਟੀ ਦੀ ਕਿੰਨੀ ਹੈ।
ਸੇ ਵਜਨ ਵਜੂਦ ਪੂਰਾ ਚੰਗਾ, ਬਾਕੀ ਕੁੰਡਾ ਸਿੰਗ ਆ, ਸੋਹਣੀ ਫੇਸ ਕੁਆਲਿਟੀ ਆ।
ਹਾਂ ਹਾਂ।
ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ ਛੇ ਦਿਨਾਂ ਦਾ ਗਿਆਰਾਂ ਕਿੱਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਬਾਈ ਦੇ ਘਰੇ ਚਵਾਈ ਕਰ ਸਕਦੇ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਥਣ ਕੱਲਾ ਕੱਲਾ ਨਿਖੜਵਾ, ਗੋਲ ਪੈਠ ਪੂੜਾ। ਕਿੰਨਾ ਕੁ ਪਾਜੂ ਵੀਰੇ ਦੁੱਧ? ਮੋੜ ਲਿਆਇਓ ਜੀ।
ਦੁੱਧ ਵੀਰੇ ਹਜੇ ਤਾਂ ਛੇ ਦਿਨ ਹੋਏ ਆ ਸੂਈ ਨੂੰ ਸਾਰੇ, ਦੁੱਧ ਪਾਊਗੀ ਚੌਦਾਂ ਕਿਲੋ। ਆਪਾਂ ਪੰਦਰਾਂ ਨਹੀਂ ਕਹਿੰਦੇ, ਸੱਤ ਕਿਲੋ ਡੰਗ ਦਾ ਦੁੱਧ ਦੇਣਾ, ਚੌਦਾਂ ਕਿਲੋ ਦੁੱਧ ਦਊਗੀ ਵੀਰੇ।
ਸਹੀ ਗੱਲ ਆ ਜੀ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਦੇਖ ਸਕਦੇ ਹੋ, ਥਣ ਕੱਲਾ ਕੱਲਾ ਨਿਖੜਵਾ ਏ। ਬਾਈ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਕਿ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਬੱਚੇ ਲਵਾਤੇ ਸੀ ਤਾਂ ਕਿ ਥਣ ਸੋਹਣਾ ਕੱਢਿਆ ਹੋਵੇ ਜੀ ਪਸ਼ੂ।
ਇਹ ਵੀਰੇ ਆਏ ਆ ਆਪਣਾ ਆਏ ਆ ਛੇ ਤੋਂ ਛੇ ਵਜੇ ਚਵਾਈ ਕੀਤੀ, ਕੋਈ ਬਾਜ਼ਾਰ ਨਹੀਂ ਲਾਇਆ। ਹੁਣ ਪਸਮਾਈਆਂ ਮਈਆਂ ਤੇਰੇ ਸਾਹਮਣੇ।
ਸਹੀ ਗੱਲ ਆ ਜੀ,
ਹਾਂ, ਥਣ ਥੂਣ ਵੇਖ ਕੱਟੀ ਦੇ ਵੀਰੇ ਕਿਹੋ ਜਿਹੇ ਲੱਗੇ ਆ, ਐਨ ਸਿੱਧੇ, ਕੋਈ ਥਣ ਕੋਈ ਵਿੰਗਾ ਟੇਢਾ ਨਹੀਂ, ਕੋਈ ਪਾਸਾ ਨਹੀਂ, ਐਨ ਸਾਫ ਸੁਥਰੀ।
ਸਹੀ ਗੱਲ। ਇਹ ਬਈ ਤਾਂ ਆਪਾਂ ਸਮਾਤੇ ਤਾਂ ਕਿ ਥਣ ਤੁਹਾਨੂੰ ਸੋਹਣੇ ਦਿਸਣ ਦਿਸ ਸਕਣ ਜੀ, ਕੋਈ ਵਿੰਗਾ ਟੇਢਾ ਨੀਗਾ ਜੀ, ਜਮਾਂ ਹੱਥੀ ਚਵਾਈ ਵਾਲਾ ਥਣ ਆ।
ਹਾਂ, ਸਾਫ ਸੁਥਰੀ ਕੱਟੀ ਹੈ, ਠੰਡੀ ਸੀਲ ਆ ਵੀਰੇ। ਮਗਰੋਂ ਦਿਖਾ ਦੇ ਮਗਰੋਂ।
ਬਾਕੀ ਫੈਕਸ ਆਰਡਰ ਆ, ਬਾਈ ਕਹਿੰਦਾ ਮੇਰੇ ਘਰੇ ਟਾਈਮ ਟੂ ਟਾਈਮ ਚਵਾਈ ਕਰ ਲਿਓ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਸਾਫ ਸੂਫ ਵੀਰੇ, ਠੰਡੀ ਸੀਲ ਆ, ਲੈ ਬਰਫ ਦੇ ਡਲੇ ਵਰਗੀ ਆ। ਲੈ ਲੈ ਇਹੋ ਜੀ ਕੱਟੀ ਨੂੰ ਥਣ ਵੇਖ ਵੀਰੇ ਕਿਹੋ ਜਿਹਾ ਲੱਗਿਆ, ਦੂਜੇ ਨਾਲ ਵਰਗਾ ਲੱਗਿਆ।
ਸਹੀ ਗੱਲ ਹੈ ਜੀ, ਟੌਪ ਟੌਪ ਕੁਆਲਿਟੀ ਆ।
ਦੁੱਧ ਦੇਣਾ ਇਹਨੇ ਚੌਦਾਂ ਪੰਦਰਾਂ ਕਿਲੋ। ਮੂਹਰੇ ਥਣ ਵੇਖ, ਠੰਡੀ ਸੀਲ ਆ ਵੀਰੇ।
ਚਾਹੇ ਬਈ ਦੋ ਛੱਡ ਕੇ ਆਪਦਾ ਚਾਰ ਟਾਈਮ ਤੁਸੀਂ ਤਸੱਲੀ ਕਰ ਲਿਓ ਜੀ।
ਲੈ ਲੈ ਹਾਂ, ਇਹਦੇ ਮਗਰ ਕੱਟਾ ਵੀਰੇ।
ਬੱਚਾ ਮਗਰ ਆ ਜਾਂਦਾ ਕੱਟਾ। ਡਿਮਾਂਡ ਕੀ ਰਹਿਣ ਵਾਲੀ ਵੀਰੇ?
ਵੀਰੇ ਮੁੱਲ ਕਰਾ ਲਾ ਇੱਕ ਪੱਚੀ ਕਰਾ ਲਾ, ਇੱਕ ਵੀਹ ਕਰਾ ਲਾ, ਇੱਕ ਦਸ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਰੁਪਏ।
ਕੱਟੀ ਬਹੁਤ ਚੰਗੀ ਹੈ ਬਾਈ।
ਠੀਕ ਆ ਜੀ, ਇੱਕ ਲੱਖ ਦਸ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਗਿਆਰਾਂ ਕਿੱਲੋ ਆਪਦਾ ਜੋਕ ਕੇ ਲੈ ਜਿਓ। ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਜੀ?
ਇਹ ਸੂਆ ਵੀਰੇ ਤੀਜਾ ਸੂਈ ਆ, ਇਹ ਵੀਰੇ ਰਾਤ ਦੀ ਸੂਈ ਹੈ।
ਕਦੋਂ ਸੂਈ ਹੈ ਜੀ? ਰਾਤ ਦੀ।
ਹਾਂ, ਨਾੜੂਗਾ, ਹਾਂ ਨਾੜੂਗਾ ਨਾਲ ਆ ਵੀਰੇ ਇਹਦਾ ਦੰਦ।
ਜੇਰ ਡਨ ਆ ਜੀ? ਨਾੜੂਆ ਨਾਲ ਆ। ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਵੀ ਕੱਟਾ ਹੀ ਹੈ ਵੀਰੇ, ਆਹ ਦੰਦ ਦੇ ਦੰਦ ਵੇਖ ਲੈ, ਇਹ ਆਏ ਵੀ ਨਹੀਂ ਵੀਰੇ।
ਕੱਟਾ ਹੀ ਆ। ਬਾਕੀ ਲਓ ਜੀ, ਚੈੱਕ ਕਰ ਸਕਦੇ ਹੋ।
ਹਾਂ, ਤੀਜਾ ਸੂਆ ਵੀਰੇ, ਜੇ ਡਨ ਆ ਵੀਰੇ।
ਓਕੇ ਵੀਰੇ। ਜੇਰ ਡਨ ਜਮਾ। ਕਿਆ ਕਿੰਨਾ ਬੋਲਾ ਤਿਆਰ ਆ ਜੀ ਹੁਣ?
ਹੁਣ ਵੀਰੇ ਨੌ ਕਿਲੋ ਬੋਲਾ ਹੋਊਗਾ, ਐਵੇਂ ਬੰਦਾ ਚੋ ਕੇ ਲੈ ਲਵੇ, ਨੌ ਕਿਲੋ ਸਾਢੇ ਚਾਰ ਕਿਲੋ ਬੰਦਾ ਚੋ ਕੇ ਦੇ ਦਾਂਗੇ।
ਸਾਢੇ ਚਾਰ ਕਿਲੋ ਡੰਗ ਦਾ।
ਹਾਂ, ਮੈਂ ਦੁੱਧ ਦਊਗੀ ਵੀਰੇ ਤੇਰਾਂ ਚੌਦਾਂ ਕਿਲੋ।
ਥਣ ਥਣਾ ਦੀ ਡਨ ਆ ਜੀ?
ਥਣਾ ਦੀ ਡਾਨਾ ਪੰਜ ਚਾਰ ਦਿਨ ਮੈਂ ਖੜ ਵੀ ਗਈ, ਆਪਾਂ ਬਾਰਾਂ ਤੇਰਾਂ ਕਿਲੋ ਮੈਂ ਥੋੜ੍ਹਾ ਚਵਾ ਕੇ ਦੇ ਦਾਂਗੇ ਦੁੱਧ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, ਕੱਲ੍ਹ ਹੀ ਸੂਈ ਆ, ਜੇਰ ਡਨ, ਬੱਚਾ ਮਗਰ ਇਹਦੇ ਵੀ ਕੱਟਾ।
ਮੈਂ ਵੀਰੇ ਮੈਂ ਵੱਡੀ ਆ, ਛੋਟੀ ਨਹੀਂ, ਮੈਂ ਬੰਦਾ ਮੰਨ ਗਿਆ ਵੀ ਮੈਂ
ਸਹੀ ਗੱਲ ਹੈ। ਵਜਨ ਵਜੂਦ ਦੇ ਪੱਖ ਤੋਂ ਵੀ ਪੂਰੀ ਚੰਗੀ ਆ, ਕੱਦ ਕਾਠ ਵੀ ਚੰਗਾ। ਨੌ ਕਿਲੋ ਬੋਲਾ ਨੈਟ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਹਜੇ ਤਾਂ ਵੀਰੇ ਹਜੇ ਤਾਂ ਵੀਰੇ ਰਾਤ ਨੂੰ ਵੀ ਮੈਂ ਸੂਈ ਆ ਜਮਾਂ ਇਹ।
ਸਹੀ ਗੱਲ ਹੈ।
ਹਾਂ, ਹਜੇ ਮੈਂ
ਹੱਥੀ ਚਵਾਈ ਵਾਲਾ ਥਣ ਆ, ਬਾਕੀ ਕਾਗਜ਼ੀ ਪਿੰਡਾ ਜੀ। ਬਾਈ ਦੱਸਦਾ ਕਿ ਚੌਦਾਂ ਕਿਲੋ ਦੁੱਧ ਪਾ ਜੂਗੀ, ਹੱਕ ਵੀ ਹੈ ਵੀਰੇ ਦੇਣ ਦਾ, ਵੱਡੀ ਆ ਮੱਝ, ਕੋਈ ਛੋਟੀ ਨਹੀਂ।
ਹਾਂ ਊਂ ਚੋਣ ਚਾਣ ਵੀਰੇ ਬਹੁਤ ਚੰਗਾ ਲੱਗਿਆ।
ਵਜਨ ਵਜੂਦ ਵੀ ਚੰਗਾ, ਥਣਾਂ ਦੇ
ਮੈਂ ਥੱਲੇ ਪੋਲੀ ਚਵਾਈ ਆ, ਦੋਵਾਂ ਮਹੀਆਂ ਥੱਲੇ ਕੋਈ ਭੂਰ ਨਹੀਂ ਛੱਟਾ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ ਕੋਈ। ਬੱਚਾ ਇਹਦੇ ਮਗਰ ਵੀ ਆ ਜਾਂਦਾ ਕੱਟਾ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਵੀਰੇ ਮੁੱਲ ਕਰਾ ਲਾ ਪਚਾਨਵੇਂ ਕਰਾ ਲਾ ਮੈਂ ਦਾ, ਤੇ ਆਪਾਂ ਅਠਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਹੈ ਜੀ,
ਬਸ ਦੇਣ ਲੈਣਾ ਇਹਦਾ ਛੋੜ ਛੱਪਾ ਹੀ ਹੋਣਾ, ਬਾਹਲਾ ਵੱਡਾ ਨਹੀਂ। ਮੈਂ ਪੂਰੇ ਪੂਰੀ ਵੱਡੀ ਮੈਂ ਆ, ਮੈਂ ਤਾਂ ਜਿੱਦਾਂ ਤਿਆਰ ਕਰ ਲਈ ਆਪਾਂ ਮੰਨ ਕੇ ਦੁੱਧ ਤੇ ਕਰ ਲਈ, ਮੈਂ ਮੈਂ ਥੱਲੋਂ ਆਪਾਂ ਬਾਰਾਂ ਤੇਰਾਂ ਕਿਲੋ ਮੈਂ ਚਵਾ ਕੇ ਦੇ ਦਾਂਗੇ।
ਸਹੀ, ਹਾਂਜੀ ਠੀਕ ਹੈ ਜੀ। ਡਿਮਾਂਡ ਕਰਾਉਣ ਨੂੰ ਬਾਈ ਕਹਿੰਦਾ ਜਿੰਨੀ ਮਰਜ਼ੀ ਕਰਾ ਲਓ, ਅਠਾਸੀ ਹਜ਼ਾਰ ਰੁਪਏ ਦੀ ਮੱਝ ਦੇ ਦਾਂਗੇ ਜੀ।
ਹਾਂ, ਇਹਦੇ 'ਚ ਵੀਰੇ ਛੋੜ ਛੱਪਾ ਹੀ ਹੋਣਾ, ਮਾਨ ਤਾਣਾ ਇਹ ਘਰੇ ਬੰਦੇ ਦਾ ਕਰ ਦਾਂਗੇ।
ਬਾਕੀ
ਮੈਂ ਪੂਰੀ ਵਧੀਆ, ਮੈਂ ਆਪਣੇ ਜੇਰ ਜੂਰ ਆਪਣੇ ਘਰੇ ਪਈ ਆ।
ਠੀਕ ਹੈ ਜੀ, ਪ੍ਰੋਪਰ ਗਾਰੰਟੀ ਵਾਲੀ ਹੈ ਜੀ।
ਹਾਂ ਹਾਂ
ਠੀਕ ਹੈ ਜੀ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਦੂਜਾ ਸੂਆ ਗਾਂ, ਕ੍ਰੋਸ ਆਂਗਾ, ਠੰਡੀ ਸੀਲ ਪੂਰੀ ਆ।
ਠੀਕ ਹੈ ਜੀ, ਕ੍ਰੋਸ ਅੰਗ ਆ ਜਾਂਦਾ। ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦਾ ਵੀਰੇ ਇੱਕ ਹਫ਼ਤਾ ਪਿਆ ਲੈ ਲੈ ਠੰਡੀ ਸੀਲ ਪੂਰੀ ਆ।
ਕਿੰਨਾ ਕੁ ਬਾਜੂ ਵੀਰੇ ਦੁੱਧ? ਠੀਕ ਹੈ ਜੀ, ਸੀਲ ਸਲੱਗ ਪੂਰੀ ਆ, ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ।
ਹਾਂ,
ਕਿੰਨਾ ਕੁ ਬਾਜੂ ਵੀਰੇ ਦੁੱਧ?
ਪਹਿਲੇ ਸੂਏ ਦਿੱਤਾ ਬਈ ਇਹਨੇ ਚੌਦਾਂ ਕਿਲੋ, ਆਪਾਂ ਐਵੇਂ ਕਹੀਏ ਅਠਾਰਾਂ ਵੀਹ ਦਿੱਤਾ, ਇਹਨੇ ਦਿੱਤਾ ਚੌਦਾਂ ਕਿਲੋ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਪੰਦਰਾਂ ਕੁ ਕਿਲੋ ਦੇ ਦੂ ਦੂਜੇ ਸੂਏ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੁੱਧ ਦੇ ਦੂ।
ਬਾਕੀ ਮੱਝਾਂ ਵਰਗਾ ਹੀ ਹੋਣਾ ਦੁੱਧ।
ਮੱਝਾਂ ਵਰਗਾ ਦੁੱਧ, ਊਂ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਥੱਲੇ, ਆਏ ਨੀ ਲੈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਹੈ ਜੀ। ਬਾਈ ਕਹਿੰਦੇ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ, ਆਪਾਂ ਇੱਕ ਯਾਰ ਪੰਦਰਾਂ ਕਹਿ ਕੇ ਦੇਵਾਂਗੇ ਜੀ, ਐਵੇਂ ਕਹਿਣ ਨੂੰ ਸਤਾਰਾਂ ਅਠਾਰਾਂ ਕਹਿਣ ਦਾ ਕੋਈ ਫਾਇਦਾ ਨਹੀਂ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਵਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਹਫ਼ਤੇ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ ਲਓ। ਬਾਕੀ ਅੰਗ ਵੀਰੇ ਕ੍ਰੋਸ ਆ ਜਾਂਦਾ ਜੀ, ਵਜਨ ਵਜੂਦ ਬੜਾ ਚੰਗਾ ਜੀ। ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ?
ਇਹਦਾ ਵੀਰੇ ਮੁੱਲ ਕਰਾ ਲਾ ਪੰਜਾਹ ਹਜ਼ਾਰ ਰੁਪਈਆ, ਦੇਣੀ ਆਪਾਂ ਸੰਤਾਲੀ ਹਜ਼ਾਰ ਰੁਪਈਏ ਦੀ ਆ।
ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਹਾਂ, ਇਹ 'ਚ ਮਾਨ ਤਾਨ ਕਰ ਦਾਂਗੇ ਸੰਤਾਲੀ।
ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।